ਪ੍ਰੋਗਰਾਮ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਹਾਂ ਤੁਹਾਡਾ ਆਪਣਾ ਗੁਲਜ਼ਾਰ ਪਟਿਆਲਵੀ। ਪ੍ਰੋਗਰਾਮ ਲੋਕ ਰਾਏ ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਵੀ ਆਪਣੀ ਰਾਏ, ਆਪਣੇ ਸੁਝਾਅ ਕਮੈਂਟ ਬਾਕਸ ਵਿੱਚ ਲਿਖ ਕੇ ਸਾਨੂੰ ਭੇਜ ਸਕਦੇ ਹੋ, ਤਾਂ ਕਿ ਸਾਰੇ ਦਰਸ਼ਕਾਂ ਦੇ ਨਾਲ ਤੁਹਾਡੇ ਵਿਚਾਰ ਸਾਂਝੇ ਕੀਤੇ ਜਾ ਸਕਣ। ਅੱਜ ਅਸੀਂ ਗੱਲ ਕਰਾਂਗੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਪੰਜਾਬ ਯੂਨੀਵਰਸਿਟੀ ਦੀ ਹੋਂਦ ਬਾਰੇ। ਪੰਜਾਬ ਯੂਨੀਵਰਸਿਟੀ ਚੰਡੀਗੜ੍ਹ, ਜੋ ਅੱਜ ਕੱਲ੍ਹ ਚੰਡੀਗੜ੍ਹ ਵਿਖੇ ਹੈ, ਇਹ ਸਭ ਤੋਂ ਪਹਿਲਾਂ ਚੌਦਾਂ ਅਕਤੂਬਰ ਅਠਾਰਾਂ ਸੌ ਬਿਆਸੀ ਨੂੰ ਲਾਹੌਰ ਵਿੱਚ ਸਥਾਪਿਤ ਕੀਤੀ ਗਈ ਔਰ ਇਸ ਦੀ ਸਥਾਪਨਾ ਦਾ ਜੋ ਵਿਸ਼ਾ ਹੈ, ਉਹ ਵੀ ਬੜਾ ਰੋਚਕ ਹੈ। ਅੰਜੁਮਨ ਪੰਜਾਬ ਨਾਂ ਦੀ ਇੱਕ ਸਮਾਜਿਕ ਸੰਸਥਾ, ਸਾਹਿਤਕ ਸੰਸਥਾ ਸਨ, ਜਿਸ ਦੇ ਲਗਭਗ ਦੋ ਸੌ ਮੈਂਬਰ ਸਨ ਉਸ ਵਕਤ ਸਨ, ਜੋ ਕਿ ਸਾਹਿਤਕ ਰੁਚੀਆਂ ਰੱਖਦੇ ਸਨ ਅਤੇ ਉਹਨਾਂ ਦਾ ਸਮਾਜ ਵਿੱਚ ਬਹੁਤ ਹੀ ਵਧੀਆ ਨਾਮ ਸੀ ਬਣਿਆ ਹੋਇਆ। ਉਹਨਾਂ ਨੇ ਵਿਚਾਰ ਬਣਾਈ ਅਠਾਰਾਂ ਸੌ ਪੈਂਹਠ ਵਿੱਚ ਕਿ ਸਾਡੀ ਲੋਕਲ, ਜੋ ਨਾਰਥ ਇੰਡੀਆ ਉਸ ਨੂੰ ਕਵਾਂਗੇ, ਉਸ ਵੇਲੇ ਤਾਂ ਲਹਿੰਦਾ ਪੰਜਾਬ ਤੇ ਚੜ੍ਹਦਾ ਪੰਜਾਬ ਇਕੱਠੇ ਹੀ ਸਨ, ਵੀ ਸਾਡੀ ਆਪਣੀ ਇੱਕ ਯੂਨੀਵਰਸਿਟੀ ਹੋਣੀ ਚਾਹੀਦੀ ਹੈ, ਕਿਉਂਕਿ ਉਸ ਵਕਤ ਭਾਰਤ ਵਿੱਚ, ਇੰਡੀਆ ਵਿੱਚ ਤਿੰਨ ਮੇਨ ਯੂਨੀਵਰਸਿਟੀਆਂ ਸੀ, ਯੂਨੀਵਰਸਿਟੀ ਕਲਕੱਤਾ, ਮੁੰਬਈ ਤੇ ਮਦਰਾਸ। ਤੇ ਨਾਰਥ ਇੰਡੀਆ ਦੇ ਸਾਰੇ ਕਾਲਜ ਜੋ ਉਸ ਵਕਤ ਸਨ, ਉਹ ਕਲਕੱਤਾ ਯੂਨੀਵਰਸਿਟੀ ਦੇ ਅੰਡਰ ਹੀ ਆਉਂਦੇ ਸਨ ਤੇ ਇਸ ਕਰਕੇ ਇਸ ਖਿੱਤੇ ਵਿੱਚ, ਨਾਰਥ ਇੰਡੀਆ ਵਿੱਚ ਕੋਈ ਵੀ ਯੂਨੀਵਰਸਿਟੀ ਨਹੀਂ ਸੀ। ਅੰਜੁਮਨ ਪੰਜਾਬ ਨਾਂ ਦੀ ਜੋ ਸਾਹਿਤਕ ਸੰਸਥਾ ਸੀ, ਉਸ ਨੇ ਅਪਰੋਚ ਕੀਤੀ। ਉਸ ਵੇਲੇ ਅੰਗਰੇਜ਼ਾਂ ਦਾ ਰਾਜ ਸੀ, ਤਾਂ ਉਹਨਾਂ ਨੇ ਵਾਇਸਰਾਏ ਨੂੰ ਅਪਰੋਚ ਕੀਤੀ ਕਿ ਸਾਡੇ ਸੱਭਿਆਚਾਰ ਨੂੰ, ਸਾਡੇ ਸਾਹਿਤ ਨੂੰ ਹੁਲਾਰਾ ਦੇਣ ਲਈ ਸਾਡੀ ਇੱਕ ਆਪਣੀ ਯੂਨੀਵਰਸਿਟੀ ਹੋਣੀ ਚਾਹੀਦੀ ਹੈ, ਜੋ ਕਿ ਉਹਨਾਂ ਦੇ ਯਤਨਾਂ ਦੇ ਨਾਲ ਉਸ ਵਕਤ ਉਹਨਾਂ ਨੇ, ਉਸ ਸੰਸਥਾ ਨੇ ਇੱਕ ਲੱਖ ਰੁਪਈਆ ਇਕੱਠਾ ਕਰਕੇ ਭਾਰਤ ਸਰਕਾਰ ਨੂੰ, ਮਤਲਬ ਉਸ ਵੇਲੇ ਤਾਂ ਅੰਗਰੇਜ਼ ਸਰਕਾਰ ਹੀ ਸੀ, ਉਹਨਾਂ ਨੂੰ ਦਿੱਤਾ ਯੂਨੀਵਰਸਿਟੀ ਦੀ ਸਥਾਪਨਾ ਲਈ, ਜਿਸ ਮਤਲਬ ਉਹਨਾਂ ਨੇ ਕਿਹਾ ਕਿ ਸਾਡੀ ਲੋਕਲ ਭਾਸ਼ਾ, ਉਦੋਂ ਤਾਂ ਮੇਨ ਉਰਦੂ ਲੋਕਲ ਭਾਸ਼ਾ ਤੇ ਆਪਣੀ ਗੁਰਮੁਖੀ ਲਿਪੀ ਸੀ, ਵੀ ਸਾਡੇ ਆਪਦੇ ਸਾਹਿਤ ਤੇ ਹੈ, ਕਿਉਂਕਿ ਯੂਨੀਵਰਸਿਟੀਆਂ ਦੇ ਵਿੱਚੋਂ ਸਾਹਿਤ ਤੇ ਸੱਭਿਆਚਾਰ ਦਾ ਜਿਹੜਾ ਹੈ ਪ੍ਰਮੋਸ਼ਨ, ਪ੍ਰਚਾਰ ਤੇ ਪ੍ਰਸਾਰ ਲਈ ਇਹ ਬੜੇ ਵੱਡੇ ਅਦਾਰੇ ਹਨ। ਸੋ ਉਹ ਸੰਸਥਾ ਨੂੰ, ਜਿਹੜੀ ਅੰਜੁਮਨ ਪੰਜਾਬ ਸੰਸਥਾ ਆ, ਸਾਹਿਤਕ ਸੰਸਥਾ ਆ, ਤੇ ਇੱਥੋਂ ਵੀ ਅਸੀਂ ਅੰਦਾਜ਼ਾ ਲਾ ਸਕਦੇ ਹਾਂ ਕਿ ਸਾਹਿਤਕਾਰਾਂ ਤੇ ਕਲਾਕਾਰਾਂ ਦਾ ਸਾਡੇ ਸਮਾਜ ਨੂੰ ਕਿੱਡਾ ਵੱਡਾ ਦੇਣ ਹੁੰਦਾ ਹੈ, ਕਿੱਡੀ ਵੱਡੀ ਦੇਣ ਹੁੰਦੀ ਹੈ। ਉਹਨਾਂ ਨੇ ਆਪਣੇ ਯਤਨਾਂ ਦੇ ਨਾਲ ਪੰਜਾਬ ਯੂਨੀਵਰਸਿਟੀ ਦੀ ਸਥਾਪਨਾ ਆ ਜਿਹੜੀ ਉਹ ਲਾਹੌਰ ਵਿਖੇ ਕੀਤੀ ਤੇ ਇਹ ਚੌਦਾਂ ਅਕਤੂਬਰ ਅਠਾਰਾਂ ਸੌ ਬਿਆਸੀ ਨੂੰ ਜਿਹੜਾ ਇਹ ਯੂਨੀਵਰਸਿਟੀ ਦਾ ਨਾਂ ਸੀ ਪੰਜਾਬ ਯੂਨੀਵਰਸਿਟੀ ਕਾਲਜ ਲਾਹੌਰ ਦੇ ਨਾਂ ਤੋਂ ਇਸ ਦੀ ਸਥਾਪਨਾ ਹੋਈ। ਤੇ ਉੱਨੀ ਸੌ ਸੰਤਾਲੀ ਦੀ ਵੰਡ ਤੋਂ ਬਾਅਦ ਦਸ ਸਾਲ ਲਈ ਸੋਲਨ ਇਸ ਦਾ ਦਫ਼ਤਰ ਬਣਾਇਆ ਗਿਆ। ਉੱਨੀ ਸੌ ਛਪੰਜਾ ਦੇ ਵਿੱਚ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਵਿੱਚ ਇਹਦਾ ਕੈਂਪਸ ਬਣਾਇਆ ਗਿਆ, ਜੋ ਕਿ ਅੱਜ ਕੱਲ੍ਹ ਹੈ। ਇਹ ਪੰਜ ਸੌ ਏਕੜ ਦੇ ਲਗਭਗ ਰਕਬਾ ਹੈ ਇਹਦੇ ਵਿੱਚ, ਔਰ ਉੱਨੀ ਸੌ ਸੰਤਾਲੀ ਤੋਂ ਬਾਅਦ ਉੱਨੀ ਸੌ ਛਪੰਜਾ ਤੱਕ ਇਹਦਾ ਸਿਰਫ ਇੱਕ ਦਫ਼ਤਰ ਸੀ ਸੋਲਨ ਵਿਖੇ, ਜੋ ਕਿ ਇਹਦਾ ਅਧਿਕਾਰ ਅਧਿਕਾਰਤ ਕੈਂਪਸ ਜਿਹੜਾ ਹੁਣ ਹੈ ਚੰਡੀਗੜ੍ਹ, ਉਹ ਆਪਣਾ ਉੱਨੀ ਸੌ ਛਪੰਜਾ ਦੇ ਵਿੱਚ ਬਣਾਇਆ ਗਿਆ। ਮੌਜੂਦਾ ਜੋ ਹਾਲਾਤ ਪੈਦਾ ਹੋਏ ਹਨ, ਇਹ ਜਿਹੜੀ ਯੂਨੀਵਰਸਿਟੀ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਹੈ, ਇਹਦੇ ਵਿੱਚ ਮੈਕਸੀਮਮ ਜ਼ਿਆਦਾ ਲੋਕ ਜਿਹੜੇ ਹੈਗੇ ਪੰਜਾਬ ਸਟੂਡੈਂਟਸ ਹੈ, ਵਿਦਿਆਰਥੀ ਹੈ ਜਿਹੜੇ, ਉਹ ਪੰਜਾਬ ਦੇ ਹਨ, ਚੰਡੀਗੜ੍ਹ ਦੇ ਵੀ ਹਨ ਤੇ ਹਰਿਆਣੇ ਦੇ ਜਾਂ ਨਾਰਥ ਇੰਡੀਆ ਦੇ ਬਹੁਤ ਸਾਰੇ ਸਟੂਡੈਂਟ ਹੈ ਇਸ ਨੂੰ ਇੱਥੇ ਪੜ੍ਹਨ ਲਈ ਆਉਂਦੇ ਹਨ, ਸਿੱਖਿਆ ਗ੍ਰਹਿਣ ਕਰਨ ਆਉਂਦੇ ਹਨ। ਤੇ ਇਸ ਦੀ ਜਿਹੜੀ ਵਿਰਾਸਤ ਹੈ, ਲਾਹੌਰ ਤੋਂ ਯੂਨੀਵਰਸਿਟੀ ਸ਼ੁਰੂ ਹੋਈ, ਸਾਹਿਤਕਾਰਾਂ ਤੇ ਕਲਾਕਾਰਾਂ ਨੇ ਇਸ ਨੂੰ ਹੋਂਦ ਵਿੱਚ ਲੈ ਕੇ ਆਂਦਾ। ਖਾਸ ਕਰਕੇ ਇਹ ਪੰਜਾਬ ਹੀ ਸੀ ਉਦੋਂ ਤਾਂ, ਮਹਾ ਪੰਜਾਬ ਜਿਸ ਨੂੰ ਕਵਾਂਗੇ, ਉਸ ਦੇ ਕਈ ਹਿੱਸੇ ਹੋ ਗਏ। ਤੇ ਇਸ ਪੰਜਾਬੀ ਕਲਚਰ ਤੇ ਸਾਹਿਤ ਨੂੰ ਪ੍ਰਮੋਟ ਕਰਨ ਲਈ ਵੀ ਇਹ ਯੂਨੀਵਰਸਿਟੀ ਹੈ, ਸਭ ਤੋਂ ਪੁਰਾਣੀ ਯੂਨੀਵਰਸਿਟੀ ਹੈ ਨਾਰਥ ਇੰਡੀਆ ਦੀ, ਕਿਉਂਕਿ ਉਸ ਸਮੇਂ ਤਾਂ ਕਲਕੱਤਾ, ਮੁੰਬਈ ਤੇ ਮਦਰਾਸ ਯੂਨੀਵਰਸਿਟੀਆਂ ਹੀ ਸਨ ਤੇ ਨਾਰਥ ਇੰਡੀਆ ਦੀ ਸਭ ਤੋਂ ਪੁਰਾਣੀ ਤੇ ਵਕਾਰੀ ਯੂਨੀਵਰਸਿਟੀ ਅਸੀਂ ਕਵਾਂਗੇ ਕਿ ਇਹ ਚੰਡੀਗੜ੍ਹ ਦੀ ਸੀ। ਔਰ ਹੁਣ ਜੋ ਮੁੱਦਾ ਪੈਦਾ ਹੋਇਆ ਆ, ਇਹ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਸਰਕਾਰਾਂ ਦੇ ਫੰਡਾਂ ਨਾਲ ਤੇ ਸੈਂਟਰ ਗੌਰਮੈਂਟ ਦੇ ਫੰਡ ਨਾਲ ਚਲਾਈ ਜਾਂਦੀ ਸੀ ਤੇ ਇਸ ਦੀ ਰਿਕੋਗਨੀਸ਼ਨ ਵੀ ਮਤਲਬ ਆਲ ਓਵਰ ਗਲੋਬ ਹੈ ਪੰਜਾਬ ਯੂਨੀਵਰਸਿਟੀ ਦੀ ਇੱਥੋਂ, ਕਿਉਂਕਿ ਬਹੁਤ ਵੱਡੇ ਹਰ ਖਿੱਤੇ ਦੇ ਸਟੂਡੈਂਟਸ ਹੈ ਜਿਹੜੇ ਉਹ ਬੜੇ ਇੰਡੀਆ ਲੈਵਲ ਤੇ ਜਾਂ ਨੈਸ਼ਨਲ ਲੈਵਲ ਤੇ ਉਹਨਾਂ ਨੇ ਨਾਮਨਾ ਖੱਟਿਆ। ਸੋ ਹੁਣ ਪਿੱਛੇ ਜਿਹੇ ਭਾਰਤ ਸਰਕਾਰ ਨੇ, ਸੈਂਟਰ ਗੌਰਮੈਂਟ ਨੇ ਇਸ ਨੂੰ ਆਪਣੇ ਅੰਡਰ ਲੈਣ ਦੀ ਨੋਟੀਫਿਕੇਸ਼ਨ ਜਾਰੀ ਕਰਿਆ, ਤਾਂ ਜਿਹੜੇ ਪੰਜਾਬ ਦੇ ਲੋਕ ਜਾਂ ਪੰਜਾਬ ਦੇ ਵਿਦਿਆਰਥੀ ਹੈ, ਉਹਨਾਂ ਨੇ ਇਸ ਗੱਲ ਦਾ ਵਿਰੋਧ ਕਰਨਾ ਸ਼ੁਰੂ ਕੀਤਾ ਆ, ਜੋ ਹੋ ਵੀ ਰਿਹਾ ਆ ਲਗਾਤਾਰ। ਇਹ ਵੀ ਜਿਹੜੀ ਯੂਨੀਵਰਸਿਟੀ ਹੈ, ਉਹ ਅੰਤਰਰਾਸ਼ਟਰੀ ਪੱਧਰ ਤੇ ਚਰਚਾ ਦਾ ਵਿਸ਼ਾ ਬਣ ਗਈ ਹੈ। ਸੋ ਤੁਸੀਂ ਸਾਡੇ ਨਾਲ ਆਪਣੇ ਸੁਝਾਅ ਕਮੈਂਟ ਬਾਕਸ ਵਿੱਚ ਲਿਖ ਕੇ ਭੇਜੋ ਤਾਂ ਕਿ ਅਸੀਂ ਸਾਰਿਆਂ ਦੇ ਨਾਲ ਸਾਂਝੇ ਕਰ ਸਕੀਏ। ਬਹੁਤ ਸਾਰੇ ਸਾਡੇ ਦਰਸ਼ਕ ਬੁੱਧੀਜੀਵੀ, ਗਿਆਨਵਾਨ ਹਨ, ਤਾਂ ਇਸ ਮੁੱਦੇ ਤੇ ਆਪਾਂ ਆਪਣੇ ਆਪਣੇ ਵਿਚਾਰ ਲਿਖ ਕੇ ਭੇਜੋ ਕਮੈਂਟ ਬਾਕਸ ਦੇ ਵਿੱਚ। ਧੰਨਵਾਦ, ਸਤਿ ਸ੍ਰੀ ਅਕਾਲ।